Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੌਸਮ ਦੇ ਨਾਲ ਜੁੜੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸੀਏ ਕਿ Punjab ਦੇ ਵਿੱਚ ਮੌਸਮ ਹੈ ਇਸ ਵਕਤ ਜੋ ਕਿ ਬੇਹੱਦ ਜ਼ਿਆਦਾ ਠੰਡਾ ਮਹਿਸੂਸ ਹੋ ਰਿਹਾ ਹੈ, ਕਿਉਂਕਿ ਬੀਤੇ ਕਈ ਦਿਨਾਂ ਤੋਂ ਬਾਰਿਸ਼ ਹੈ ਜੋ ਲਗਾਤਾਰ Punjab ਦੇ ਵਿੱਚ ਹੋ ਰਹੀ ਹੈ। ਸੋ ਦੱਸੀਏ ਕਿ ਪੱਛਮੀ ਗੜਬੜੀ ਹੈ ਜੋ ਕਿ Punjab ਦੇ ਵਿੱਚ ਸਰਗਰਮ ਹੈ, ਜਿਸ ਕਰਕੇ ਕਿ Punjab ਦੇ ਮੌਸਮ ਦੇ ਵਿੱਚ ਤਬਦੀਲੀ ਹੈ ਦੇਖਣ ਨੂੰ ਮਿਲ ਰਹੀ ਹੈ। Punjab ਦੇ 9 ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਦੱਸਦੀਏ ਕਿ Punjab ਦੇ ਵਿੱਚ ਔਰੇਂਜ ਅਲਰਟ ਜੋ ਕਿ ਜਾਰੀ ਹੈ, 9 ਜ਼ਿਲ੍ਹਿਆਂ ਦੇ ਵਿੱਚ ਮੀਂਹ ਨੂੰ ਲੈ ਕੇ ਇਹ ਅਲਰਟ ਹੈ ਜੋ ਕਿ ਜਾਰੀ ਹੈ। ਪਿਛਲੇ ਕੁਝ ਦਿਨਾਂ ਤੋਂ ਬਾਰਿਸ਼ ਹੈ ਜੋ ਕਿ Punjab ਦੇ ਵਿੱਚ ਹੋ ਰਹੀ ਸੀ। ਔਸਤਨ ਤਾਪਮਾਨ ਦੇ ਵਿੱਚ ਜੋ ਕਿ ਵੱਧ ਤੋਂ ਵੱਧ 5.7 ਡਿਗਰੀ ਸੈਲਸੀਅਸ ਜੋ ਕਿ ਇਸ ਵਕਤ ਘਾਟਾ ਦਰਜ ਕੀਤਾ ਗਿਆ ਵਾ। ਸੂਬੇ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਜੋ ਕਿ ਅਬੋਹਰ ਦੇ ਵਿੱਚ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ 23.2 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ ਸੀ। Punjab ਦੇ ਵਿੱਚ ਮੌਸਮ ਵਿਭਾਗ ਦੇ ਮੁਤਾਬਕ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਐਸਏਐਸ ਨਗਰ, ਨਵਾਂ ਸ਼ਹਿਰ, ਜਲੰਧਰ ਜੋ ਕਿ ਇਹਨਾਂ ਇਲਾਕਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਰਹੇਗਾ। ਇਸ ਤੋਂ ਨਾਲ ਹੀ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, Ludhiana, ਬਰਨਾਲਾ, ਪਟਿਆਲਾ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਮੀਂਹ ਨੂੰ ਲੈ ਕੇ ਯੈਲੋ ਅਲਰਟ ਜੋ ਕਿ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। Punjab ਦੇ ਵਿੱਚ ਜੋ ਕਿ ਹੁਣ ਸਕੂਲਾਂ ਦੇ ਸਮੇਂ ਦੇ ਵਿੱਚ ਵੀ ਬਦਲਾਵ ਕੀਤਾ ਗਿਆ ਹੈ। Punjab ਸਰਕਾਰ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਕਿ ਸਰਕਾਰੀ ਪ੍ਰਾਇਮਰੀ ਸਕੂਲ ਸਵੇਰੇ 8:30 ਵਜੇ ਤੋਂ ਦੁਪਹਿਰ 2:30 ਵਜੇ ਤੱਕ 2:30 ਮਿੰਟ ਤੱਕ ਚੱਲਣਗੇ, ਜਦਕਿ ਮਿਡਲ ਅਤੇ ਹਾਈ ਸਕੂਲ ਸਵੇਰੇ 8:30 ਤੋਂ 2:50 ਮਿੰਟ ਤੱਕ ਚੱਲਣਗੇ। ਹੁਣ ਤੱਕ ਸੂਬੇ ਦੇ ਵਿੱਚ ਪ੍ਰਾਇਮਰੀ ਸਕੂਲਾਂ ਦਾ ਸਮਾਂ 9 ਵਜੇ ਤੋਂ ਦੁਪਹਿਰ 3 ਵਜੇ ਤੱਕ ਸੀ, ਜਦਕਿ ਮਿਡਲ ਅਤੇ ਹਾਈ ਸਕੂਲਾਂ ਦਾ ਸਮਾਂ 9 ਵਜੇ ਤੋਂ ਦੁਪਹਿਰ 3:20 ਮਿੰਟ ਤੱਕ ਸੀਗਾ। ਸੋ ਹੁਣ Punjab ਦੇ ਵਿੱਚ ਜੋ ਕਿ ਪੱਛਮੀ ਗੜਬੜੀ ਹੈ, ਵੈਸਟਰਨ ਡਿਸਟਰਬੈਂਸ ਸਿਸਟਮ ਹੈ, ਐਕਟੀਵੇਟ ਹੈ। Punjab ਦੇ ਵਿੱਚ ਬਾਰਿਸ਼ ਲਗਾਤਾਰ ਦਿਖਾਈ ਦੇ ਰਹੀ ਹੈ। ਕਾਫੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਹੈ ਲਗਾਤਾਰ ਪੈ ਰਿਹਾ ਹੈ। ਬਾਰਿਸ਼ ਤੇ ਕਰਕੇ ਜੋ ਲੋਕਾਂ ਨੂੰ ਕੰਮਕਾਰ ਦੇ ਵਿੱਚ ਵੀ ਦਿੱਕਤ ਹੈ, ਪਰ ਕਿਤੇ ਨਾ ਕਿਤੇ ਜੋ ਕਿ ਇਸ ਬਾਰਿਸ਼ ਦੇ ਨਾਲ ਕਾਫੀ ਰਾਹਤ ਹੈ ਲੋਕਾਂ ਨੂੰ ਮਿਲ ਰਹੀ ਹੈ, ਕਿਉਂਕਿ ਫਰਵਰੀ ਦਾ ਮਹੀਨਾ ਵੈ ਜੋ ਕਾਫੀ ਗਰਮ ਹੁੰਦਾ ਦਿਖਾਈ ਦਿੱਤਾ ਸੀ। ਜਨਵਰੀ ਦੇ ਮਹੀਨੇ 'ਚ ਵੀ ਮੀਂਹ ਕਾਫੀ ਘੱਟ ਦਰਜ ਕੀਤੇ ਗਏ ਸੀ। ਹੁਣ ਫਰਵਰੀ ਦੇ ਮਹੀਨੇ ਦੇ ਵਿੱਚ ਬਾਰਿਸ਼ਾਂ ਚੰਗੀਆਂ ਹੋ ਰਹੀਆਂ ਨੇ। Punjab ਦੇ ਵਿੱਚ ਇਸ ਵਕਤ ਵਧੇਰੇ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ਾਂ ਪੈ ਰਹੀਆਂ ਨੇ। ਲੁਧਿਆਣੇ ਦੀ ਜੇਕਰ ਖਾਸ ਕਰਕੇ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਬੀਤੀ ਰਾਤ ਤੋਂ ਹੀ ਮੌਸਮ ਹੈ ਜੋ ਕਿ ਇਸੇ ਤਰੀਕੇ ਦੇ ਨਾਲ ਠੰਡਾ ਬਣਿਆ ਹੋਇਆ ਹੈ। ਬੀਤੀ ਰਾਤ ਤੋਂ ਬਾਰਿਸ਼ ਹੈ ਰੁਕ ਰੁਕ ਕੇ ਹੋ ਰਹੀ ਹੈ, ਜੋ ਕਣੀਆਂ ਪੈ ਰਹੀਆਂ ਨੇ, ਇਸ ਦੇ ਨਾਲ ਨਾਲ ਬਾਰਿਸ਼ ਜੋ ਕਿ ਕਾਫੀ ਤੇਜ਼ ਵੀ ਹੋ ਰਹੀ ਹੈ। ਮੌਸਮ ਵਿਭਾਗ ਦੀ ਜੇਕਰ ਮੰਨੀਏ ਤਾਂ Punjab ਦੇ ਵਧੇਰੇ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਪਵੇਗਾ, ਗਰਜ ਦੇ ਨਾਲ ਗੜੇਮਾਰੀ ਦੀ ਵੀ ਸੰਭਾਵਨਾ ਦੱਸੀ ਗਈ ਹੈ। ਸੋ Punjab ਦੇ ਵਿੱਚ ਮੌਸਮ ਆਉਣ ਵਾਲੇ ਕੁਝ ਦਿਨਾਂ ਦੇ ਲਈ ਇਸੇ ਤਰੀਕੇ ਦਾ ਦੇਖਣ ਨੂੰ ਮਿਲ ਸਕਦਾ ਹੈ। Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੌਸਮ ਦੇ ਨਾਲ ਜੁੜੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸੀਏ ਕਿ Punjab ਦੇ ਵਿੱਚ ਮੌਸਮ ਹੈ ਇਸ ਵਕਤ ਜੋ ਕਿ ਬੇਹੱਦ ਜ਼ਿਆਦਾ ਠੰਡਾ ਮਹਿਸੂਸ ਹੋ ਰਿਹਾ ਹੈ, ਕਿਉਂਕਿ ਬੀਤੇ ਕਈ ਦਿਨਾਂ ਤੋਂ ਬਾਰਿਸ਼ ਹੈ ਜੋ ਲਗਾਤਾਰ Punjab ਦੇ ਵਿੱਚ ਹੋ ਰਹੀ ਹੈ। ਸੋ ਦੱਸੀਏ ਕਿ ਪੱਛਮੀ ਗੜਬੜੀ ਹੈ ਜੋ ਕਿ Punjab ਦੇ ਵਿੱਚ ਸਰਗਰਮ ਹੈ, ਜਿਸ ਕਰਕੇ ਕਿ Punjab ਦੇ ਮੌਸਮ ਦੇ ਵਿੱਚ ਤਬਦੀਲੀ ਹੈ ਦੇਖਣ ਨੂੰ ਮਿਲ ਰਹੀ ਹੈ। Punjab ਦੇ 9 ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਦੱਸਦੀਏ ਕਿ Punjab ਦੇ ਵਿੱਚ ਔਰੇਂਜ ਅਲਰਟ ਜੋ ਕਿ ਜਾਰੀ ਹੈ, 9 ਜ਼ਿਲ੍ਹਿਆਂ ਦੇ ਵਿੱਚ ਮੀਂਹ ਨੂੰ ਲੈ ਕੇ ਇਹ ਅਲਰਟ ਹੈ ਜੋ ਕਿ ਜਾਰੀ ਹੈ। ਪਿਛਲੇ ਕੁਝ ਦਿਨਾਂ ਤੋਂ ਬਾਰਿਸ਼ ਹੈ ਜੋ ਕਿ Punjab ਦੇ ਵਿੱਚ ਹੋ ਰਹੀ ਸੀ, ਉਸ ਤੋਂ ਤਾਪਮਾਨ ਦੇ ਵਿੱਚ ਜੋ ਕਿ ਵੱਧ ਤੋਂ ਵੱਧ 5.7 ਡਿਗਰੀ ਸੈਲਸੀਅਸ ਜੋ ਕਿ ਇਸ ਵਕਤ ਘਾਟਾ ਦਰਜ ਕੀਤਾ ਗਿਆ ਵਾ। ਸੂਬੇ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਜੋ ਕਿ ਅਬੋਹਰ ਦੇ ਵਿੱਚ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ 23.2 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ ਸੀ। Punjab ਦੇ ਵਿੱਚ ਮੌਸਮ ਵਿਭਾਗ ਦੇ ਮੁਤਾਬਕ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਐਸਏਐਸ ਨਗਰ, ਨਵਾਂ ਸ਼ਹਿਰ, ਜਲੰਧਰ ਜੋ ਕਿ ਇਹਨਾਂ ਇਲਾਕਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਰਹੇਗਾ। ਇਸ ਤੋਂ ਨਾਲ ਹੀ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, Ludhiana, ਬਰਨਾਲਾ, ਪਟਿਆਲਾ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਮੀਂਹ ਨੂੰ ਲੈ ਕੇ ਯੈਲੋ ਅਲਰਟ ਜੋ ਕਿ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। Punjab ਦੇ ਵਿੱਚ ਜੋ ਕਿ ਹੁਣ ਸਕੂਲਾਂ ਦੇ ਸਮੇਂ ਦੇ ਵਿੱਚ ਵੀ ਬਦਲਾਵ ਕੀਤਾ ਗਿਆ ਹੈ। Punjab ਸਰਕਾਰ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਕਿ ਸਰਕਾਰੀ ਪ੍ਰਾਇਮਰੀ ਸਕੂਲ ਸਵੇਰੇ 8:30 ਵਜੇ ਤੋਂ ਦੁਪਹਿਰ 2:30 ਵਜੇ ਤੱਕ, 2:30 ਮਿੰਟ ਤੱਕ ਚੱਲਣਗੇ, ਜਦਕਿ ਮਿਡਲ ਅਤੇ ਹਾਈ ਸਕੂਲ ਸਵੇਰੇ 8:30 ਤੋਂ 2:50 ਮਿੰਟ ਤੱਕ ਚੱਲਣਗੇ। ਹੁਣ ਤੱਕ ਸੂਬੇ ਦੇ ਵਿੱਚ ਪ੍ਰਾਇਮਰੀ ਸਕੂਲਾਂ ਦਾ ਸਮਾਂ 9 ਵਜੇ ਤੋਂ ਦੁਪਹਿਰ 3 ਵਜੇ ਤੱਕ ਸੀ, ਜਦਕਿ ਮਿਡਲ ਅਤੇ ਹਾਈ ਸਕੂਲਾਂ ਦਾ ਸਮਾਂ 9 ਵਜੇ ਤੋਂ ਦੁਪਹਿਰ 3:20 ਮਿੰਟ ਤੱਕ ਸੀਗਾ। ਸੋ ਹੁਣ Punjab ਦੇ ਵਿੱਚ ਜੋ ਕਿ ਪੱਛਮੀ ਗੜਬੜੀ ਹੈ, ਵੈਸਟਰਨ ਡਿਸਟਰਬੈਂਸ ਸਿਸਟਮ ਹੈ, ਐਕਟੀਵੇਟ ਹੈ। Punjab ਦੇ ਵਿੱਚ ਬਾਰਿਸ਼ ਲਗਾਤਾਰ ਦਿਖਾਈ ਦੇ ਰਹੀ ਹੈ। ਕਾਫੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਹੈ ਲਗਾਤਾਰ ਪੈ ਰਿਹਾ ਹੈ। ਬਾਰਿਸ਼ ਤੇ ਕਰਕੇ ਜੋ ਲੋਕਾਂ ਨੂੰ ਕੰਮਕਾਰ ਦੇ ਵਿੱਚ ਵੀ ਦਿੱਕਤ ਹੈ, ਪਰ ਕਿਤੇ ਨਾ ਕਿਤੇ ਜੋ ਕਿ ਇਸ ਬਾਰਿਸ਼ ਦੇ ਨਾਲ ਕਾਫੀ ਰਾਹਤ ਹੈ ਲੋਕਾਂ ਨੂੰ ਮਿਲ ਰਹੀ ਹੈ, ਕਿਉਂਕਿ ਫਰਵਰੀ ਦਾ ਮਹੀਨਾ ਵੈ ਜੋ ਕਾਫੀ ਗਰਮ ਹੁੰਦਾ ਦਿਖਾਈ ਦਿੱਤਾ ਸੀ। ਜਨਵਰੀ ਦੇ ਮਹੀਨੇ 'ਚ ਵੀ ਮੀਂਹ ਕਾਫੀ ਘੱਟ ਦਰਜ ਕੀਤੇ ਗਏ ਸੀ। ਹੁਣ ਫਰਵਰੀ ਦੇ ਮਹੀਨੇ ਦੇ ਵਿੱਚ ਬਾਰਿਸ਼ਾਂ ਚੰਗੀਆਂ ਹੋ ਰਹੀਆਂ ਨੇ। Punjab ਦੇ ਵਿੱਚ ਇਸ ਵਕਤ ਵਧੇਰੇ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ਾਂ ਪੈ ਰਹੀਆਂ ਨੇ। ਲੁਧਿਆਣੇ ਦੀ ਜੇਕਰ ਖਾਸ ਕਰਕੇ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਬੀਤੀ ਰਾਤ ਤੋਂ ਹੀ ਮੌਸਮ ਹੈ ਜੋ ਕਿ ਇਸੇ ਤਰੀਕੇ ਦੇ ਨਾਲ ਠੰਡਾ ਬਣਿਆ ਹੋਇਆ ਹੈ। ਬੀਤੀ ਰਾਤ ਤੋਂ ਬਾਰਿਸ਼ ਹੈ ਰੁਕ ਰੁਕ ਕੇ ਹੋ ਰਹੀ ਹੈ, ਜੋ ਕਣੀਆਂ ਪੈ ਰਹੀਆਂ ਨੇ, ਇਸ ਦੇ ਨਾਲ ਨਾਲ ਬਾਰਿਸ਼ ਜੋ ਕਿ ਕਾਫੀ ਤੇਜ਼ ਵੀ ਹੋ ਰਹੀ ਹੈ। ਮੌਸਮ ਵਿਭਾਗ ਦੀ ਜੇਕਰ ਮੰਨੀਏ ਤਾਂ Punjab ਦੇ ਵਧੇਰੇ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਪਵੇਗਾ, ਗਰਜ ਦੇ ਨਾਲ ਗੜੇਮਾਰੀ ਦੀ ਵੀ ਸੰਭਾਵਨਾ ਦੱਸੀ ਗਈ ਹੈ। ਸੋ Punjab ਦੇ ਵਿੱਚ ਮੌਸਮ ਆਉਣ ਵਾਲੇ ਕੁਝ ਦਿਨਾਂ ਦੇ ਲਈ ਇਸੇ ਤਰੀਕੇ ਦਾ ਦੇਖਣ ਨੂੰ ਮਿਲ ਸਕਦਾ ਹੈ।